ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦਾ ਆਪਾਂ ਅਹਿਮ ਟੌਪਿਕ ਬਣਾ ਰਹੇ ਹਾਂ, ਜਿਵੇਂ ਕਿ ਆਪਾਂ ਸਾਉਣ ਭਾਦੋਂ ਦੇ ਵਿੱਚ ਹੁੰਮਸ ਦੇ ਵਿੱਚ ਆਪਾਂ ਦੁੱਧ ਵਧਾਉਣ ਤੇ ਬਣਾ ਰਹੇ ਹਾਂ। ਦੁੱਧ ਵਧਾਉਣ ਤੇ ਆਪਾਂ ਬਣਾ ਰਹੇ ਹਾਂ ਵੀਡੀਓ। ਕੀ ਆਪਾਂ ਦਾਣਾ ਫੀਡ ਆਪਾਂ ਉਨੀ ਉਨੀ ਪਾਈ ਜਾਂਦੇ ਹਾਂ ਤੇ ਉਹ ਕੀ ਆ, ਦੁੱਧ ਦੀ ਆਪਣੀ ਮਾਤਰਾ ਉੱਥੇ ਖੜੀ ਆ। ਭਾਵੇਂ ਆਪਾਂ ਫੀਡ ਪਾਉਨੇ ਆ, ਭਾਵੇਂ ਆਪਾਂ ਦਾਣਾ ਪਾਉਨੇ ਆ, ਕੁਛ ਵੀ ਪਾਉਨੇ ਆ ਆਪਾਂ, ਤੇ ਇਹ ਕੀ ਕਰਦੇ ਆ ਆਪਾਂ, ਇਹਦੇ ਵਿੱਚ ਜੇ ਆਪਾਂ ਥੋੜ੍ਹੀਆਂ ਜਿਹੀਆਂ ਚੀਜ਼ਾਂ ਦੋ ਚਾਰ ਆਪਾਂ ਐਡ ਕਰ ਲਾਂਗੇ ਤਾਂ ਇਹਦੇ ਨਾਲ ਆਪਣਾ ਸਫੀਸ਼ੈਂਟ ਬਹੁਤ ਵਧੀਆ ਹੋ ਜਾਊਗਾ। ਆਪਾਂ ਕੀ ਕੀ ਚੀਜ਼ਾਂ ਲਈਆਂ ਗਈਆਂ? ਆਪਾਂ ਪਹਿਲਾਂ ਸਾਰਿਆਂ ਨਾਲੋਂ ਲਈ ਫੀਡ, ਜਿਹੜੀ ਵੀ ਘਰੇ ਕੋਈ ਵੀ ਫੀਡ ਪਾਉਨੇ ਆਪਾਂ, ਨਾਰਮਲ ਫੀਡ ਕੋਈ ਲੈ ਲਓ ਤੁਸੀਂ। ਅਗਰ ਤੁਹਾਡੇ ਕੋਲੇ ਮੱਝ ਆ ਤਾਂ ਉਹਦੇ ਵਿੱਚ ਅੱਧਾ ਕਿਲੋ ਤੁਸੀਂ ਗੁੜ ਪਾ ਲਓ। ਇੱਕ ਮੁੱਠੀ ਤੁਸੀਂ ਦੇਸੀ ਨੂਣ ਦੀ ਜ਼ਰੂਰ ਪਾਓ। ਅਗਰ ਫੀਡ ਦੇ ਵਿੱਚ ਪਾਇਆ ਵਾ ਨੂਣ ਫੇਰ ਤਾਂ ਤੁਸੀਂ ਨਾ ਪਾਓ, ਅਗਰ ਫੀਡ ਦੇ ਵਿੱਚ ਨੂਣ ਨਹੀਂ ਪਾਇਆ ਤਾਂ ਤੁਸੀਂ ਨੂਣ ਪਾ ਦਿਓ। ਫੇਰ ਕੀ ਕਰਨਾ, ਆਪਾਂ ਮੋਟੀ ਸੌਂਫ ਲੈ ਲੈਣੀ ਆ ਇੱਕ ਮੁੱਠੀ, ਇੱਕ ਮੁੱਠੀ ਆਪਾਂ ਮੋਟੀ ਸੌਂਫ ਲੈ ਲੈਣੀ ਆ। ਫੇਰ ਆਪਾਂ ਕੀ ਕਰਨਾ, ਅਹਿਮ ਇੱਕ ਚੀਜ਼ ਲੈਣੀ ਆ ਜਿਹੜੀ ਹੈਗੀ ਆਪਾਂ ਜਮੈਣ, ਜਿਹਨੂੰ ਆਪਾਂ ਜਮੈਣ ਕਹਿੰਦੇ ਆ। ਇਹਦੇ ਨਾਲ ਕੀ ਹੈਗਾ, ਪਸ਼ੂ ਨੂੰ ਪਸੀਨਾ ਬਹੁਤ ਜ਼ਿਆਦਾ ਆਉਂਦਾ ਹੈ। ਮੱਝ ਹੋਵੇ ਜਾਂ ਗਾਂ ਹੋਵੇ, ਬਹੁਤ ਜ਼ਿਆਦਾ ਪਸੀਨਾ ਆਉਂਦਾ। ਜਦੋਂ ਆਪਾਂ ਪਾਣੀ ਪਾਉਂਦੇ ਹਾਂ, ਲਾਲ ਲਾਲ ਪਾਣੀ ਬਣ ਕੇ ਥੱਲੇ ਉਤਰਦਾ। ਇਹ ਕੀ ਕਰਦੀ ਆ, ਜਦੋਂ ਖੂਨ ਦੇ ਵਿੱਚ ਜਾਂਦੀ ਆ, ਪਸ਼ੂ ਦੀ ਤੰਦਰੁਸਤੀ ਵਾਸਤੇ, ਹਾਜ਼ਮ ਵਾਸਤੇ ਉਹ ਬਹੁਤ ਜ਼ਿਆਦਾ ਜਮੈਣ ਇਹ ਭਾਈ ਕੰਮ ਕਰਦੀ ਆ ਇਹ ਜਮੈਣ। ਫੇਰ ਕੀ ਕਰਨਾ ਹੈਗਾ, ਆਪਾਂ ਥੋੜ੍ਹੀ ਜਿਹੀ ਇੱਕ ਆਈਟਮ ਹੋਰ ਲੈਣੀ ਆ ਜਿਹਨੇ ਦੁੱਧ ਵਧਾਉਣਾ ਔਰ ਜਾਣਕਾਰੀ ਆਪਾਂ ਇਹਨੂੰ ਤਾਂ ਭਾਈ ਜਿਹੜੇ ਗਾਉਣ ਵਾਲੇ ਕਵਿਸ਼ਰੀ ਵਾਲੇ ਬੰਦੇ ਹੁੰਦੇ ਸੀਗੇ ਉਹਨੂੰ ਖਾਂਦੇ ਸੀ ਮਲੱਠੀ ਨੂੰ। ਮਲੱਠੀ ਤੇ ਉਹ ਗੀਜੇ ਦੇ ਵਿੱਚ ਰੱਖਦੇ ਸੀਗੇ ਤੇ ਥੋੜ੍ਹੀ ਜਿਹੀ ਖਾ ਲੈਂਦੀ ਸੀ, ਗਲੇ ਨੂੰ ਸਾਫ਼ ਕਰ ਦਿੰਦੀ ਸੀ। ਆਪਾਂ ਕੀ ਕਰਨਾ ਹੈਗਾ, ਇਹ ਮਲੱਠੀ ਦਾ ਪਾਊਡਰ ਬਣਾ ਲੈਣਾ। ਕੋਈ ਜ਼ਿਆਦਾ ਮਹਿੰਗੀ ਆਈਟਮ ਨਹੀਂ, ਅੱਧਾ ਕਿਲੋ ਲਿਆਓ, ਕਿਲੋ ਲਿਆਓ, 250 ਗ੍ਰਾਮ ਲਿਆਓ। ਇਹਦਾ ਕੀ ਕਰਨਾ, ਆਪਾਂ 50 ਗ੍ਰਾਮ ਦਾਣੇ ਦੇ ਵਿੱਚ ਐਡ ਕਰ ਦੇਣੀ ਆ ਇਹਦੇ। ਇਹ ਜਿਹੜਾ ਦਾਣਾ ਹੈਗਾ ਇਹਦੇ ਵਿੱਚ ਕੀ ਕਰਨਾ, ਇੱਕ ਮੁੱਠੀ ਆਪਾਂ ਸੌਂਫ ਪਾ ਲਈ, ਇੱਕ ਚਮਚਾ ਆਪਾਂ ਇਹਦੇ ਵਿੱਚ ਮਲੱਠੀ ਦਾ ਪਾਤਾ, ਮੱਝ ਆ ਤਾਂ ਅੱਧਾ ਕਿਲੋ ਗੁੜ ਪਾਤਾ, ਅਗਰ ਗਾਂ ਹੈ ਤਾਂ ਉਹਨੂੰ 250 ਗ੍ਰਾਮ ਪਾਉਣਾ ਹੈਗਾ ਔਰ ਨੂਣ ਆਪਾਂ ਇਹਦੇ ਵਿੱਚ ਇੱਕ ਮੁੱਠੀ ਨੂਣ ਦੀ ਪਾਉਣੀ ਆ। ਉਹਦੇ ਨਾਲ ਕੀ ਕੰਮ ਕਰਨਾ ਇਹਨੇ, ਜਿਹੜੇ ਮੌਸਮ ਮੁਤਾਬਕ ਦਾਣਾ ਆਪਾਂ ਫੁੱਲ ਪਾਈ ਜਾਂਦੇ ਆ, 8 ਕਿਲੋ ਪਾਈ ਜਾਂਦੇ ਆ, 7 ਕਿਲੋ ਪਾਈ ਜਾਂਦੇ ਆ, 6 ਕਿਲੋ ਪਾਈ ਜਾਂਦੇ ਆ, ਮੌਸਮ ਦੇ ਬਦਲ ਦੇ ਨਾਲ ਨਾਲ ਆਪਾਂ ਕੋਈ ਉਹਨਾਂ ਨੂੰ ਜਿਹੜੀਆਂ ਜੜੀਆਂ ਬੂਟੀਆਂ ਦੇਗੇ, ਉਹਦੇ ਨਾਲ ਆਪਣਾ ਦੁੱਧ ਸਫੀਸ਼ੈਂਟ ਆਊਗਾ ਭਾਈ। ਅਗਰ ਆਪਾਂ ਨੂੰ ਇੱਕ ਪਸ਼ੂ, ਦੋ ਦੋ ਪਸ਼ੂ ਆਪਣੇ ਜਾਂ ਇੱਕ ਜਾਂ ਦੋ ਪਸ਼ੂ ਦੁੱਧ ਦਿੰਦੇ ਆ, ਅਗਰ ਉਹਨਾਂ ਦਾ ਹੀ ਆਪਾਂ ਦੁੱਧ ਵਧਾ ਲਈਏ, ਆਪਾਂ ਨੂੰ ਤੀਜਾ ਪਸ਼ੂ ਲੈਣ ਦੀ ਲੋੜ ਨਹੀਂ। ਆਪਾਂ ਜ਼ਰੂਰਤ ਉਹਦੇ ਨਾਲ ਹੀ ਓੜ ਪੋੜ ਕਰਨ ਦੇ ਨਾਲ ਆਪਾਂ ਜੇ ਉਹਦਾ ਦੁੱਧ ਵਧਾ ਲਈਏ, ਆਪਾਂ ਤੀਜੇ ਪਸ਼ੂ ਨੂੰ ਪਾਉਣ ਦੀ ਲੋੜ ਨਹੀਂ। ਜਿੰਨਾ ਆਪਾਂ ਤੀਜੇ ਪਸ਼ੂ ਨੂੰ ਲੈ ਕੇ ਖਰਚਾ ਕਰਾਂਗੇ, ਜਿਹੜੇ ਘਰੇ ਆ ਪਸ਼ੂ ਉਹਨਾਂ ਦੀ ਇਹ ਹੁਮਸ ਤੋਂ ਬਚਾਉਣ ਵਾਸਤੇ, ਦੁੱਧ ਵਧਾਉਣ ਵਾਸਤੇ ਜੇ ਉਹਨਾਂ ਦੀ ਹੀ ਕੇਅਰ ਕਰ ਲਈਏ ਆਪਾਂ, ਉਹ ਕੇਅਰ ਕਰਨ ਦੇ ਨਾਲ ਭਾਈ ਕਾਫੀ ਫਰਕ ਦੁੱਧ ਤੇ ਪੈਂਦਾ। ਅੱਜ ਦੁੱਧ ਦਾ ਕਾਰੋਬਾਰ ਬਹੁਤ ਵੱਡਾ ਕਾਰੋਬਾਰ ਆ, ਲਾਇਕ ਧੰਦਾ ਹੈਗਾ, ਬਹੁਤ ਵਧੀਆ ਹੈ। ਜੇ ਅਗਰ ਤੁਹਾਡਾ ਦੁੱਧ ਦਾ ਕੰਮ ਸਹੀ ਤੁਰਿਆ ਜਾਂਦਾ, ਮੈਂ ਕਹਿੰਦਾ ਹੋਰ ਕੁਝ ਕਰਨ ਦੀ ਲੋੜ ਨਹੀਂ। ਅਗਰ ਦੁੱਧ ਦਾ ਕੰਮ ਆਪਣਾ ਸਹੀ ਤੁਰਿਆ ਜਾਂਦਾ ਹੈ ਤਾਂ ਆਪਾਂ ਨੂੰ ਬਿਲਕੁਲ ਕੁਝ ਕਰਨ ਦੀ ਲੋੜ ਨਹੀਂ ਭਾਈ। 20 ਕਿੱਲਿਆਂ ਦੇ ਬਰਾਬਰ ਜਾਂਦੀਆਂ ਡੇਅਰੀ ਫਾਰਮ ਵਾਲੇ, ਉਹਦੇ ਗੜੇ ਮਾਰਦੀ ਆ, ਕੁਛ ਹੋਰ ਕਰਦੀ ਆ, ਜਾਂ ਪਾਣੀ ਆ ਜਾਂਦਾ ਜਾਂ ਨਮੀ ਆ ਜਾਂਦੀ ਆ, ਕੁਛ ਨਾ ਕੁਛ ਫਰਕ ਪੈ ਜਾਂਦਾ ਫਸਲ ਦੇ ਉੱਤੇ। ਇਹ ਤਾਂ ਫਸਲ ਆ, ਇਹ ਫਸਲ ਵਰਗਾ ਹੀ ਮੱਝਾਂ ਦਾ ਕੰਮ ਆ। ਅਗਰ ਜਿਵੇਂ ਆਪਾਂ ਫਸਲ ਤੇ ਦਵਾਈਆਂ ਬੂਟੀਆਂ ਛਿੜਕਦੇ ਆ, ਮਹਿੰਗੀਆਂ ਮਹਿੰਗੀਆਂ ਦਵਾਈਆਂ ਲਿਆ ਕੇ ਝੋਨੇ ਦੇ ਉੱਤੇ ਛਿੜਕਦੇ ਆ, ਜਿਵੇਂ ਹੁਣ ਝੋਨੇ ਦਾ ਸੀਜ਼ਨ ਆ, ਤੇ ਜਿਹੜੀਆਂ ਸਾਡੇ ਘਰੇ ਆ ਮੱਝਾਂ ਭਾਈ, ਇਹ ਵੀ ਇੱਕ ਝੋਨਾ ਹੀ ਆ, ਝੋਨੇ ਦੀ ਤਰ੍ਹਾਂ ਪਾਲੋ। ਜਿਵੇਂ ਮੈਂ ਤੁਹਾਨੂੰ ਦੱਸਿਆ ਹੈਗਾ ਕਿ ਜਮੈਣ ਤੇ ਸੌਂਫ ਤੇ ਮਲੱਠੀ, ਇਹ ਤਿੰਨ ਚੀਜ਼ਾਂ ਤੁਸੀਂ ਦਾਣੇ ਦੇ ਵਿੱਚ ਐਡ ਕਰ ਲਓ ਔਰ ਦੁੱਧ ਦੀ ਮਾਤਰਾ ਵਧਾ ਲਓ। ਉਹਦੇ 'ਚ ਇਹ ਆ ਵੀ ਜੇ ਤੁਸੀਂ ਫਰਜ਼ ਕਰੋ ਵੀ ਗਾਂ ਆਏਗੀ, ਗਾਂ ਨੂੰ ਡੋਜ਼ ਘੱਟ ਦੇਣੀ ਆ, ਮੱਝ ਨੂੰ ਵੱਧ ਦੇਣੀ ਆ, ਮਤਲਬ ਇਸ ਤਰ੍ਹਾਂ ਹੀ ਤੁਸੀਂ ਕਰ ਲਓ। ਜਿਵੇਂ ਕਿ ਤੁਸੀਂ ਪੁਰਾਣੀਆਂ ਵੀਡੀਓ ਨੂੰ ਮੈਨੂੰ ਬਹੁਤ ਜ਼ਿਆਦਾ ਪਿਆਰ ਦਿੰਦੇ ਹੋਗੇ, ਜਿਵੇਂ ਹੁਣ ਕੋਟਕਪੂਰੇ ਤੋਂ ਬਾਈ ਜੀ ਨੇ ਵੀਡੀਓ ਵੇਖੀ, ਬੋਹੜ ਸਿੰਘ ਆਗਾ ਪਿੰਡ ਢੈਪੀ, ਉਹਨਾਂ ਨੇ ਦਵਾਈਆਂ ਲੈ ਲੈ ਕੇ ਥੱਕ ਗਏ, ਡਾਕਟਰਾਂ ਤੋਂ ਥੱਕ ਗਏ। ਉਹਨਾਂ ਨੇ ਮੇਰੀ ਇੱਕ ਵੀਡੀਓ ਕੱਢ ਲਈ ਟਾਹਲੀ ਦੇ ਜੜ ਵਾਲੀ। ਟਾਹਲੀ ਦੇ ਜੜ ਦਾ ਪਾਣੀ ਅੱਧਾ ਅੱਧਾ ਕਿਲੋ ਉਹਨਾਂ ਨੇ ਤਿੰਨ ਡੰਗ ਦਿੱਤਾ ਤੇ ਗਾਂ ਨੂੰ ਪੂਰੀ ਮੋਕ ਐ ਰਸਤੇ ਸਾਣੀ ਨਿਕਲ ਗਈ, ਬਿਲਕੁਲ ਸਹੀ ਹੋ ਗਈ। ਰਾਤ ਮੈਨੂੰ 9 ਵਜੇ ਉਹਨਾਂ ਨੇ ਫੋਨ ਕੀਤਾ, ਬਹੁਤ ਧੰਨਵਾਦ ਕੀਤਾ। ਮੈਂ ਬੋਹੜ ਸਿੰਘ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੈਗਾ ਜਿਹਨੇ ਮੈਨੂੰ ਇੰਨਾ ਪਿਆਰ ਦਿੱਤਾ। ਮੇਰੀ ਵੀਡੀਓ ਵੇਖ ਕੇ, ਮੇਰੇ ਵੀਡੀਓ ਵੇਖਣ ਤੇ ਇੱਕ ਗਾਂ ਠੀਕ ਹੋਈ, ਮੈਨੂੰ ਬਹੁਤ ਖੁਸ਼ੀ ਮਿਲੀ ਮੈਨੂੰ। ਫੇਰ ਕੀ ਹੈਗਾ, ਜਿਵੇਂ ਹੁਣ ਇੱਕ ਕੇਸ ਰਾਮਪੁਰੇ ਫੂਲ ਆਗਾ ਮੇਰੇ ਕੋਲੇ, ਉਹ ਕੀ ਕੀਤਾ ਹੈਗਾ, ਉਹ ਵੀਰ ਨੂੰ ਵੀ ਮੈਂ ਦੱਸੀ ਜਾਂਦਾ। ਮੈਂ ਰਾਤ ਹੁਣ ਅੱਜ ਤੜਕੇ ਹੀ ਫੋਨ ਕੀਤਾ ਹੈਗਾ ਵੀ ਵੀਰ ਜੀ ਆਇਆ ਇਸ ਬੰਦੇ ਦੀ ਇਹ ਗਾਂ ਠੀਕ ਹੋਈ ਹੈ, ਰਾਤ 9 ਵਜੇ ਆਇਆ, ਤੂੰ ਟਾਹਲੀ ਦਾ ਜੜ ਕੱਢ ਤੇ ਤੂੰ ਵੀ ਪਾਣੀ ਦੇ ਆਪਦੀ ਮੱਝ ਨੂੰ। ਉਹਦੀ ਮੱਝ ਆ ਗਈ। ਕੀ ਕਰਦੇ ਆ ਭਾਈ ਡਾਕਟਰ ਸਾਹਿਬਾਨ, ਜਿਵੇਂ ਆਪਣੀ ਪੈਪ ਪਾਉਂਦੇ ਆ, ਪੈਪ ਪਾ ਕੇ ਅੰਦਰ ਪਾਣੀ ਨਾਲ ਕੱਢ ਦਿੰਦੇ ਹੈਗੇ, ਉਹ ਗੋਹਾ ਬਾਹਰ ਨਿਕਲ ਜਾਂਦਾ। ਅਗਰ ਗੋਹੇ ਦਾ ਬੰਨ ਖੁੱਲ੍ਹਣਾ ਹੈ ਤਾਂ ਮੈਂ ਤਾਂ ਇਹ ਦਾਅਵਾ ਕਰਦਾ ਵੀ ਰਸਤੇ ਰਾਹੀਂ ਨਿਕਲੇ ਗੋਹਾ, ਆਪਾਂ ਉਹਨੂੰ ਇਹੋ ਜਿਹੀਆਂ ਜੜੀਆਂ ਬੂਟੀਆਂ ਦੇਗੇ ਤੇ ਉਹ ਰਸਤੇ ਵਿੱਦੀ ਹੀ ਨਿਕਲੇ। ਅੱਜ ਆ ਜਾਈਏ ਆਪਾਂ ਹੁਣ ਪੁਰਾਣੇ ਟੌਪਿਕ ਤੇ। ਹੁਣ ਆਪਾਂ ਜਿਵੇਂ ਆਹ ਚੀਜ਼ਾਂ ਦੱਸੀਆਂ ਤੁਹਾਨੂੰ, ਇਹ ਦੇ ਉੱਤੇ ਭਾਈ ਆਪਾਂ ਕੋਈ ਵੀ ਫੀਡ ਪਾਉਣੇ ਆ, ਉਹਦੇ ਵਿੱਚ ਤਿੰਨ ਆਈਟਮਾਂ ਪਾ ਕੇ ਆਪਾਂ ਦੁੱਧ ਵਧਾਈਏ, ਪਸ਼ੂ ਨੂੰ ਹੁਮਸ ਤੋਂ ਬਚਾਈਏ। ਆਹ 2 ਮਹੀਨੇ ਜੇ ਤੁਸੀਂ ਪਸ਼ੂ ਨੂੰ ਬਚਾ ਲਓਗੇ ਨਾ, ਤੇ ਤੁਹਾਨੂੰ ਤੀਜਾ ਪਸ਼ੂ ਲੈਣ ਦੀ ਲੋੜ ਨਹੀਂ। ਥੋੜਾ ਜਿਹਾ ਉਪਰਾਲਾ ਕਰ ਲਓ ਬਸ, ਥੋੜਾ ਜਿਹਾ ਉਪਰਾਲਾ ਕਰਕੇ ਮੇਰੇ ਦੱਸਣ ਮੁਤਾਬਕ ਤੁਸੀਂ ਸਮਾਨ ਪਾ ਲਓ ਭਾਈ ਤੇ ਆਪਣਾ ਦੁੱਧ ਵਧਾ ਲਓ। Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।